ਤੇ ਇੱਥੇ ਸੈਲਰ ਦੇ ਵਿੱਚ ਪਹੁੰਚੇ ਜੋ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅੱਜ ਤਨੇਜਾ ਓਵਰਸੀਜ਼ ਸਾਡਾ ਸ਼ੈਲਰ ਕੱਦਗਿੱਲ ਵਿਖੇ ਸਥਿਤ ਆ। ਕੁਲਬੀਰ ਜ਼ੀਰਾ ਜੀ ਨੂੰ ਮੈਂ ਕਿਹਾ ਸੀ ਵੀ ਤੁਸੀਂ ਸਾਡੇ ਸ਼ੈਲਰ ਤੇ ਆਓ। ਉਹਨਾਂ ਨੇ ਇਹ ਜਿਹੜਾ ਵਾ ਸਾਡੇ ਮੰਨਦਿਆਂ ਆ ਸਾਡੇ ਸ਼ੈਲਰ ਤੇ ਵਿਜ਼ਿਟ ਕੀਤੀ। ਅੱਜ ਦਾ ਸਾਰਾ ਮੈਨੇਜ ਜਿਹੜਾ ਵਾ ਉਹ ਸ਼ੈਲਰ ਤਨੇਜਾ ਓਵਰਸੀਜ਼ ਵੱਲੋਂ ਕੀਤਾ ਗਿਆ ਤੇ ਸਾਡੀ ਰਾਈਸ ਮਿਲ ਐਸੋਸੀਏਸ਼ਨ ਦੇ ਬਹੁਤ ਸਾਰੇ ਮੈਂਬਰ, ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ, ਪਿੰਡਾਂ ਤੋਂ ਪੰਚ, ਸਰਪੰਚ, ਸਾਡੀਆਂ ਲੇਬਰਾਂ ਯੂਨੀਅਨ ਦੇ ਸਾਰੇ ਪ੍ਰਧਾਨ ਉਹ ਇੱਥੇ ਹਾਜ਼ਰ ਹੋਏ ਆ ਤੇ ਬਹੁਤ ਸਕਸੈਸਫੁਲ ਜਿਹੜਾ ਇਹ ਫੰਕਸ਼ਨ ਹੋਇਆ ਜੀ ਇੱਥੇ।
ਤਨੇਜਾ ਸਾਹਿਬ, ਤੁਸੀਂ ਖੁਦ ਵੀ ਉਮੀਦਵਾਰ ਦੀ ਮਤਲਬ ਜਿਹੜੇ ਨੇ ਉੱਥੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਸੀ, ਕਿਸ ਤਰ੍ਹਾਂ ਦੇਖਦੇ ਜੇ ਕਾਂਗਰਸ ਪਾਰਟੀ ਨੇ ਜੇ ਕੁਲਬੀਰ ਸਿੰਘ ਜ਼ੀਰਾ ਨੂੰ ਉਮੀਦਵਾਰ ਬਣਾਇਆ ਤੇ ਕਿਸ ਤਰ੍ਹਾਂ ਦੀ ਮਦਦ ਕਰੋਗੇ?
ਵੇਖੋ, ਮੈਂ ਆਪਣੇ ਪਾਰਟੀ ਦੇ ਪੁਰਾਣੇ ਵਰਕਰ ਹੁੰਦਿਆਂ ਇਸ ਚੀਜ਼ ਨੂੰ ਹੱਕ ਸਮਝਿਆ ਵੀ ਮੈਨੂੰ ਪਾਰਟੀ ਕੋਲ ਅਪਲਾਈ ਕਰਨੀ ਚਾਹੀਦੀ ਟਿਕਟ। ਮੈਂ ਟਿਕਟ ਦੀ ਦਾਅਵੇਦਾਰੀ ਪੇਸ਼ ਕੀਤੀ ਔਰ ਬਹੁਤ ਸਾਰੀਆਂ ਮੇਰੀ ਡਿਸਕਸ਼ਨ ਜਿਹੜੀ ਆ ਹਾਈ ਕਮਾਂਡ ਦੇ ਨਾਲ ਵੀ ਇਹਦੇ ਬਾਬਤ ਹੋਈ ਆ ਵੀ ਮੈਂ ਇੱਕ ਰਾਈਸ ਮਿਲਰ ਹਾਂ ਤੇ 5000 ਜਿਹੜਾ ਸ਼ੈਲਰ ਆ ਪੰਜਾਬ ਦੇ ਵਿੱਚ ਇਸ ਵੇਲੇ ਹੈਗਾ, ਉਹਨਾਂ ਦੀ ਆਵਾਜ਼ ਨੂੰ ਚੁੱਕਣ ਵਾਲਾ ਪਾਰਲੀਮੈਂਟ 'ਚ ਜਾਂ ਅਸੈਂਬਲੀ 'ਚ ਕਿਤੇ ਕੋਈ ਨਹੀਂ ਹੈ। ਇਸ ਕਰਕੇ ਮੈਨੂੰ ਉਹ ਟਿਕਟ ਦਿੱਤੀ ਜਾਵੇ ਤਾਂ ਕਿ ਮੈਂ ਲੋਕਾਂ ਦੇ ਇਸ ਬਾਰਡਰ ਜ਼ੋਨ ਦੇ ਔਰ ਆਪਣੇ ਸੈਲਰ ਇੰਡਸਟਰੀ ਜਿਹੜੇ ਮੁੱਦੇ ਆ ਉਹਨਾਂ ਨੂੰ ਉੱਥੇ ਉਠਾ ਸਕਾਂ। ਤੇ ਉਹਨਾਂ ਨੇ ਕਾਫੀ ਇੱਥੇ ਵਿਚਾਰ ਵਟਾਂਦਰਾ ਕੀਤਾ ਤੇ ਜੋ ਵੀ ਟਿਕਟ ਦਿੱਤੀ ਗਈ ਹੈ ਜੀਰਾ ਜੀ ਨੂੰ, ਉਹਨਾਂ ਨੂੰ ਮੈਂ ਉਹਨਾਂ ਨਾਲ ਸਹਿਮਤ ਹਾਂ, ਪਾਰਟੀ ਦਾ ਹੁਕਮ ਮੈਂ ਮੰਨਦਾ। ਉਹਦੇ ਤਹਿਤ ਹੀ ਜਿਹੜਾ ਅੱਜ ਅਸੀਂ ਆਪਣੇ ਸ਼ੈਲਰ ਵਿਖੇ ਉਹਨਾਂ ਨੂੰ ਬੁਲਾਇਆ ਤੇ ਬਹੁਤ ਸਾਰੇ ਸਮਰਥਨ ਦਿੱਤਾ ਤੇ ਨਾਲ ਹੀ ਸਾਰਾ ਉਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਸਾਰੇ ਰਲ ਕੇ ਪੂਰੀ ਇਲੈਕਸ਼ਨ ਜਿਹੜੀ ਉਹਨਾਂ ਨਾਲ ਰਵਾਂਗੇ ਤੇ ਲੜਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ।
ਹਲਕੇ 'ਚ ਆ ਤੇ ਮੰਨਿਆ ਜਾਂਦਾ ਸੀ ਕਿ ਵੀ ਮੇਰੇ ਮਨ 'ਚ ਵੀ ਸੀ ਸ਼ੰਕਾ ਕਿ ਤਰਨ ਤਾਰਨ ਦੇ ਵਿੱਚ ਸਾਨੂੰ ਮਿਹਨਤ ਕਰਨ ਦੀ ਲੋੜ ਹੈ। ਮੇਰੇ ਖਿਆਲ ਨਾਲ ਜਿੰਨਾ ਤਕੜਾ ਵਰਕਰ ਤਰਨ ਤਾਰਨ 'ਚ ਹੈ, ਮੈਨੂੰ ਨਹੀਂ ਜਾਪਦਾ ਕਿ ਕਿਤੇ ਹੋਰ ਹਲਕੇ ਦੇ ਵਿੱਚ ਇੰਨਾ ਤਕੜਾ ਭਰਵਾਂ ਹੁੰਗਾਰਾ ਮਿਲਿਆ। ਔਰ ਸਾਰੇ ਗਰੁੱਪ ਜ਼ਰੂਰ ਤਿੰਨ ਚਾਰ ਆ, ਲੇਕਿਨ ਮੈਂਬਰ ਪਾਰਲੀਮੈਂਟ ਦੀ ਚੋਣ ਲਈ ਸਾਰੇ ਇਕੱਠੇ ਆ, ਉਹ ਸਾਰੇ ਹਰ ਜਗ੍ਹਾ ਪਹੁੰਚ ਰਹੇ ਆ।
ਆਪ ਵਾਲੇ ਕਹਿੰਦੇ 13 ਵਾਰੀ 0 13।
ਚਲੋ, ਉਹਨਾਂ ਨੂੰ ਸ਼ਾਇਦ ਰੱਬ ਤੋਂ ਚਿੱਠੀ ਆ ਗਈ ਹੋਊਗੀ ਕੋਈ, ਮੈਨੂੰ ਤਾਂ ਆਈ ਨਹੀਂ। ਮਿਹਨਤ ਕਰਨਾ ਸਾਡਾ ਫਰਜ਼ ਹੈ ਤੇ ਵੋਟ ਜਨਤਾ ਨੇ ਪਾਉਣੀ ਆ ਔਰ ਮੈਨੂੰ ਪੂਰਾ ਭਰੋਸਾ ਕਿ ਕਾਂਗਰਸ ਪਾਰਟੀ ਨੂੰ ਲੋਕ ਜਿਤਾਉਣਗੇ।
ਰਾਣਾ ਜੀ, ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਇਸ ਟਾਈਮ ਤੇ ਚੋਣ ਮੈਦਾਨ ਦੇ ਵਿੱਚ ਪੰਜ ਪਾਰਟੀਆਂ ਨੇ ਤੇ ਆਜ਼ਾਦ ਕਈਆਂ ਨੇ ਖਲੋਣਾ ਹੈ। ਕਿਹੋ ਜਿਹਾ ਮੁਕਾਬਲਾ ਦੇਖਦੇ ਜੇ ਤੁਸੀਂ? ਆਪਣਾ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ?
ਗੱਲ ਹੈ, ਦੋਵਾਂ ਚੋਂ ਅਸੀਂ ਇੱਕ ਸੀਗੇ ਨਾ।
ਹਾਂਜੀ।
17 'ਚ ਸਰਕਾਰ ਬਣਾਈ। ਹੁਣ ਏਡੀ ਡਿਵੀਜ਼ਨ ਆਫ ਵੋਟਸ ਹੋਵੇ ਤੇ ਇਹ ਕਿਹਦੇ ਹੱਕ 'ਚ ਆ? ਸਾਡੇ ਹੱਕ 'ਚ।
ਰਾਣਾ ਜੀ, ਲੰਬੇ ਸਮੇਂ ਤੋਂ ਸਿਆਸਤ 'ਚ ਵਿਚਰਦੇ ਆ ਰਹੇ, ਪਹਿਲੋਂ ਵਾਲੀ ਸਿਆਸਤ ਦਾ ਤੇ ਅੱਜ ਵਾਲੀ ਸਿਆਸਤ ਦਾ ਕੀ ਫਰਕ ਹੈ ਜੀ?
ਹਾਂ, ਬੋਲੋ ਜੀ।
ਰਾਣਾ ਜੀ, ਅੰਮ੍ਰਿਤਪਾਲ ਜੀ ਇਲੈਕਸ਼ਨ ਲੜ ਰਹੇ ਆ, ਪਹਿਲੇ ਤੋਂ ਕਹਿੰਦੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਉਹ ਕਿਹੜੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਆ?
ਇਹ ਤਾਂ ਬਈ ਉਹਨਾਂ ਨੂੰ ਜਾਂ ਉਹਨਾਂ ਦੇ ਸਮਰਥਕਾਂ ਨੂੰ ਪੁੱਛਿਆ ਜਾਂਦਾ। ਸਾਡੇ ਵੱਲੋਂ welcome ਆ, ਜਿਹੜਾ ਮਰਜ਼ੀ ਇਲੈਕਸ਼ਨ ਲੜੇ, ਫੈਸਲਾ ਲੋਕਾਂ ਨੇ ਕਰਨਾ।
ਰਾਣਾ ਜੀ, ਹੰਸਰਾਜ ਜੀ ਕਹਿੰਦੇ ਨੇ ਕਾਂਗਰਸੀ ਕਿਸਾਨ ਨੇ ਜਿਹੜੇ ਮੈਨੂੰ ਘੇਰਦੇ ਨੇ।
ਤੇ ਬੀਜੇਪੀ ਵਾਲੇ ਕਿਸਾਨ ਹੈ ਕਿੱਥੇ ਜਿਹੜੀ ਤੇਰੀ ਸਪੋਰਟ ਚ ਆਉਣ? ਦੇਖੋ, ਹੰਸਰਾਜ ਜੀ ਨੇ ਸੋਚਣਾ ਚਾਹੀਦਾ ਕਿ ਕਿਸਾਨ ਬੀਜੇਪੀ ਨਾਲ ਨਹੀਂ ਆ ਤੇ ਕਿਸਾਨ ਘੇਰਦੇ ਉਹਨਾਂ ਨੂੰ, ਤਾਂ ਫਿਰ ਉਹਨਾਂ ਨੂੰ ਚਾਹੀਦਾ ਸੀ ਕਿ ਜੇ ਪੰਜਾਬ ਦੀ ਰਾਜਨੀਤੀ ਕਰਨੀ ਆ ਤੇ ਕਿਸਾਨਾਂ ਦੀ ਗੱਲ ਕਰਨੀ ਪਏਗੀ। 5 ਸਾਲ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਤੇ ਹੁਣ ਉਹਦਾ ਨਤੀਜਾ ਭੁਗਤਣਾ।
ਰਾਣਾ ਜੀ, ਤਰਨ ਤਾਰਨ।